ਬਟਾਲਾ ਦੇ ਔਰੀ ਮੁਹੱਲੇ ਉਸ ਸਮੇਂ ਅਫੜਾ ਤਫੜੀ ਮਚ ਗਈ ਜਦੋਂ ਲਾਡਾ ਕਰਿਆਨਾ ਸਟੋਰ ਅੰਦਰ ਅਚਾਨਕ ਅੱਗ ਲੱਗ ਗਈ ਅੱਗ ਨੇ ਇੰਨਾ ਬਿਛਾਅ ਰੂਪ ਧਾਰਨ ਕਰ ਲਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਅੱਗ ਜਿਆਦਾ ਭਿਆਨਕ ਹੋਣ ਕਰਕੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ 3 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਦੁਕਾਨ ਦੇ ਮਾਲਕ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਰਾਤ 1:30 ਵਜੇ ਦੇ ਕਰੀਬ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਅੰਦਰ ਅੱਗ ਲੱਗੀ ਹੋਈ ਹੈ ਜਦੋਂ ਉਹਨਾਂ ਆ ਕੇ ਦੇਖਿਆ ਤੇ ਅੱਗ ਪੂਰੀ ਦੁਕਾਨ ਅੰਦਰ ਫੈਲ ਚੁੱਕੀ ਸੀ ਜਿਸ ਤੋਂ ਬਾਅਦ ਮੌਕੇ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਦਮਕਲ ਵਿਭਾਗ ਦੀਆਂ ਪਹੁੰਚੀਆਂ ਗੱਡੀਆਂ ਨੇ ਅੱਗ ਤੇ 3 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਕਾਬੂ ਪਾਇਆ ਉਹਨਾਂ ਕਿਹਾ ਕਿ ਦੁਕਾਨ ਦੇ ਮਾਲਕ ਦੀ ਬਹੁਤ ਪਾਲ ਕੀਤੀ ਗਈ ਅੱਗ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਚੱਲ ਸਕਿਆ ਹਜੇ ਸਵੇਰੇ 2:30 ਵਜੇ ਉਸ ਨੂੰ ਦੁਕਾਨ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ ਜਿਸ ਦੀ ਹਾਰਟ ਅਟੈਕ ਨਾਲ ਜਾਂ ਫਿਰ ਅੱਗ ਦੇ ਧੂਏ ਨਾਲ ਮੌਤ ਹੋ ਗਈ। ਦੁਕਾਨ ਅੰਦਰ ਲੱਖਾਂ ਦਾ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ। ਦੁਕਾਨ ਦੇ ਅੰਦਰ ਖੜਾ ਮੋਟਰਸਾਈਕਲ ਵੀ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਿਆ। ਬਟਾਲਾ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਇਹ ਰਾਤ ਨੂੰ ਨਾ ਅੱਗ ਲੱਗੀ ਕੋਈ 1:00 ਵਜੇ ਸਾਨੂੰ 1:30 ਵਜੇ ਪਤਾ ਲੱਗਾ ਹੈ। ਜਦੋਂ ਅਸੀਂ ਆਏ ਉਹ ਤੋਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਜਦੋਂ ਇਹ ਦੇਖਿਆ ਤੇ ਅੱਗ ਨਾਲ ਉਹਨਾਂ ਨੇ ਦੇਖ ਰੰਦੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ ਫਿਰ ਜਾ ਕੇ ਕੋਈ 22:00 ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ ਇਹਨਾਂ ਦੀ ਡੈਥ ਹੋ ਚੁੱਕੀ ਅੰਦਰ ਛੱਡ ਗਏ ਤੁਸੀਂ ਨਹੀਂ ਛੜੇ ਨਹੀਂ ਉਹ ਤਾਂ ਹੀ ਡਿੱਗ ਕੇ ਅਟੈਕ ਨਾਲੋਂ ਇਹ ਨੁਕਸਾਨ ਕਿੰਨਾ ਕੋਇਆ ਲੱਗਾ ਕਿੰਨੀਆਂ ਦਾ ਨੁਕਸਾਨ ਲੱਖਾਂ ਦਾ ਹੀ ਆਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਕਾਦੀ ਦੁਕਾਨ ਸੀ ਇਹਨਾਂ ਦਾ ਕਰਿਆਨੇ ਦਾ ਅੰਦਰ ਤਿੰਨ ਚਾਰ ਦੁਕਾਨਾਂ ਦਾ ਗੋਦਾਮ ਉਹ ਗੋਦਾਮ ਬਨੇਦੇ ਹਨ ਉਹ ਇਹਨਾਂ ਦਾ ਹੀ ਇਹਨਾਂ ਦਾ ਸਾਰੇ ਸਾਰਾ ਬਿਲਕੁਲ ਕੁਝ ਨਹੀਂ ਬਚਿਆ ਇਹਨਾਂ ਦੀ ਫੈਮਲੀ ਤੋਂ ਕੋਣ ਹੈ ਇਹਨਾਂ ਦਾ ਇੱਕ ਬੇਟਾ ਦੋ ਬੇਟੀਆਂ ਮੈਰਲੇ ਸਾਰੇ ਹਾਂ ਮੇਰੀ ਫੁੱਫਰ ਜੀ ਹੈ ਕਰਿਆਨੇ ਦੀ ਦੁਕਾਨ ਸੀ ਪਤਾ ਹੀ ਨਹੀਂ ਚਲਿਆ ਕੱਲ ਰਾਤ ਨੂੰ 12 ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ ਇਕਦਮੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋਇਆ ਕਰਿਆਨ ਦੇ ਦਿੱਦਗਾ ਨੇ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਕਿੰਨੇ ਪੈਸੇ ਬੇਟਾ ਦੋ ਬੇਟੀਆਂ ਮੈਰਿਡ ਐ ਸਾਰੇ ਬੇਟੀ ਅਮ੍ਰਿਤਸਰ ਆ ਇੱਕ ਇੱਕ ਇੱਥੇ ਬਟਾਲੇ ਧਰਮਪੁਰ ਕੋਲ ਨਹੀਂ ਇਕੱਲੇ ਸੀਗੇ ਘਰ ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ ਮੇਰੇ ਬੂਆ ਜੀ ਦੀ ਤਦ ਪਤਾ ਨਾ ਕੱਥੇ ਮਿਲੋ ਇਕ ਵਜੇ ਕਾਲ ਆ ਗਈ ਇਕ ਵਜੇ ਆਪਾਂ ਆ ਗਏ ਸੀ ਬਟ ਫਾਇਰ ਵੀ ਗੇੜ ਵੀ ਆ ਗਈ ਦੀ ਬਟ ਇੰਨਾ ਕ ਧੂਆ ਹੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾਰ ਕੇ ਕਿਚਨ ਚ ਮਿਲੇ ਆ ਕਿਚਨ ਚ ਗਿੜੇ ਪਏ ਕਿਰਨ ਨੂੰ ਫੋਨ ਬੜੇ ਕਿਤੇ ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ